ਤੁਸੀਂ ਦੇਖ ਰਹੇ ਹੋ INDIA PUNJAB NEWS TV.
ਦਲ ਬਾਬਾ ਬਿੱਧੀ ਚੰਦ ਸਾਹਿਬ ਗੁਰਦੁਆਰਾ ਚਰਨ ਕੰਵਲ ਪਾਤਸਾਹੀ ਛੇਵੀਂ ਉੜ ਮੋੜ ਅਹੀਆਪੁਰ ਵਿਖੇ ਛਬੀਲ ਲਗਾਈ ਗਈ। ਪੱਤਰਕਾਰ ਕੁਲਜੀਤ ਸਿੰਘ ਖੋਖਰ ਦੀ ਖਾਸ ਰਿਪੋਰਟ। ਜੂਨ 1984 ਦੇ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਯਾਦ ਵਿੱਚ ਦਲ ਬਾਬਾ ਬਿੱਧੀ ਚੰਦ ਸਾਹਿਬ ਗੁਰਦੁਆਰਾ ਚਰਨ ਕੰਵਲ ਪਾਤਸਾਹੀ ਛੇਵੀਂ ਉੜ ਮੋੜ ਅਹੀਆਪੁਰ ਵੱਲੋਂ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ ਤੇ ਹਰ ਆਉਣ ਜਾਣ ਵਾਲੇ ਰਾਹੀ ਨੂੰ ਨਿਮਰਤਾ ਸਹਿਤ ਰੋਕ ਰੋਕ ਕੇ ਠੰਡਾ ਮਿੱਠਾ ਜਲ ਛਕਾਇਆ ਗਿਆ। ਇੱਥੇ ਜ਼ਿਕਰਯੋਗ ਹੈ ਕਿ ਲਵਪ੍ਰੀਤ ਸਿੰਘ, ਦਲਜੀਤ ਸਿੰਘ, ਪ੍ਰੇਮ ਸਿੰਘ, ਮੰਨਾ ਸਿੰਘ, ਬਾਬਾ ਸੁੱਖਾ ਸਿੰਘ, ਰਣਜੀਤ ਸਿੰਘ ਨੇ ਸੇਵਾ ਦੇ ਦੌਰਾਨ ਆਪਣੀ ਸੇਵਾ ਬਖੂਬੀ ਨਿਭਾਈ। ਜਦੋਂ ਇਸ ਸੰਬੰਧੀ ਬਾਬਾ ਦਲੇਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਹਾਂਜੀ ਵਾਹਿਗੁਰੂ ਜੀ, ਜਿਹੜੀ ਇਹ ਛਬੀਲ ਤੁਸੀਂ ਲਾਈ ਹੈ, ਕਿਹੜੇ ਸਮਾਂ ਛਬੀਲ ਲਾਈ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਜਿਹੜੇ ਸਿੰਘ ਸਿੰਘਣੀਆਂ ਜਿਹੜੇ ਸ਼ਹੀਦ 84 ਦੇ ਵਿੱਚ, ਮਤਲਬ ਕਿ ਦਰਬਾਰ ਸਾਹਿਬ ਦੇ ਵਿੱਚ ਨਿੱਕੇ ਨਿੱਕੇ ਬੱਚੇ ਸ਼ਹੀਦ ਹੋਏ ਸਾਡੇ ਸਿੰਘ, ਸਾਡੇ ਸਿੰਘਣੀਆਂ, ਇਹ ਉਹਨਾਂ ਦੇ ਸੰਬੰਧ ਦੇ ਵਿੱਚ ਛਬੀਲ ਜਿਹੜੀ ਆ ਪਿਛਲੇ 4-5 ਸਾਲਾਂ ਤੋਂ ਲਾਈ ਜਾਂਦੀ ਆ। ਔਰ ਇਹ ਜਿਹੜੀਆਂ ਸੰਗਤਾਂ ਜਾਂਦੀਆਂ ਨੇ ਮਹਿਤਾ ਗੁਰਦੁਆਰਾ ਸਾਹਿਬ ਸਿੰਘ ਤੇ ਬਾਬਾ ਜੀ ਦੀ ਕਿਰਪਾ ਦੇ ਨਾਲ ਉੱਥੇ ਸੰਗਤਾਂ ਦਰਸ਼ਨ ਮੇਲੇ ਕਰਦੀਆਂ ਨੇ ਜਾ ਕੇ, ਤੇ ਜਿਹੜੀਆਂ ਆਉਂਦੀਆਂ ਜਾਂਦੀਆਂ ਸੰਗਤਾਂ ਵਾਸਤੇ ਮਤਲਬ ਕਿ ਛਬੀਲ ਦਾ ਲੰਗਰ ਹਰ ਸਾਲ ਦੀ ਤਰ੍ਹਾਂ ਮਤਲਬ ਕਿ ਇੱਥੇ ਹਰ ਵਾਰੀ ਸੰਗਤਾਂ ਲਾਉਂਦੀਆਂ ਨੇ। ਔਰ ਜਿੰਨਾ ਚਿਰ ਇਹ ਮਤਲਬ ਕਿ ਸ਼ਹੀਦਾਂ ਨੂੰ ਯਾਦ ਕੀਤਾ ਜਾਊਗਾ, ਰਹਿੰਦੇ ਸਾਹਾਂ ਤੱਕ ਇਹ ਮਤਲਬ ਕਿ ਇਦਾਂ ਹੀ ਛਬੀਲਾਂ ਚੱਲਦੀਆਂ ਰਹਿਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।